ਹਾਂਜੀ, ਗੁੱਡ ਮਾਰਨਿੰਗ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ। I hope ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਅੱਜ ਤੁਸੀਂ ਦੇਖ ਸਕਦੇ ਹੋ, ਅੱਜ ਤੱਕ ਹੋਲੀ ਦਾ ਤਿਉਹਾਰ ਆ। ਸਾਰਿਆਂ ਨੂੰ ਮੇਰੇ ਵੱਲੋਂ ਹੈਪੀ ਹੋਲੀ। ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖੇ ਵਾਹਿਗੁਰੂ, ਤੰਦਰੁਸਤੀਆਂ ਬਖਸ਼ੇ। ਤੇ ਤੁਸੀਂ ਵੀ ਕਰ ਦਿਓ ਸਾਰਿਆਂ ਨੂੰ ਹੈਪੀ ਹੋਲੀ।
ਹੈਪੀ ਹੋਲੀ ਸਾਰਿਆਂ ਨੂੰ।
ਤੇ ਅੱਜ ਹੈਗਾ ਆ, ਇੱਕ ਤਾਂ ਹੈਪੀ ਹੋਲੀ ਆ, ਇੱਕ ਜਿਹੜਾ ਆ ਦੇਖੋ ਅੱਜ ਵਿਕਰਮ ਕਿੱਧਰ ਕਿੱਧਰ ਜਾਂਦੇ।
ਹਾਂ।
ਵਿਕਰਮ ਨੇ ਕਹਿਣਾ ਮੈਨੂੰ ਖੁੱਲੀ ਛੁੱਟੀ, ਕੋਈ ਫੋਨ ਨਹੀਂ, ਕੋਈ ਮੈਸੇਜ ਕਿਤੇ ਹੋਵਾਂ, ਮੈਂ ਕਿਤੇ ਜਾਵਾਂ।
ਕਿਤੇ ਹੋ।
ਸੋ ਮਨਵੀਰ, ਹਜੇ ਮਨਵੀਰ ਵੀ ਸੁੱਤੇ ਆ, ਵਿਕਰਮ ਵੀ ਸੁੱਤੇ ਹੋਏ ਆ। ਤੇ ਰਾਤੀ ਲੇਟ ਬਹੁਤ ਸੁੱਤੇ ਮੰਮਾ ਹੀ।
ਫਿਲਮ ਦੇਖਦੇ ਨੇ।
ਪਹਿਲਾਂ ਆਹੋ, ਪਹਿਲਾਂ ਫਿਲਮ ਦੇਖਦੇ ਰਹੇ।
ਮੁੰਡਾ ਕਾ ਰੋਂਦਾ ਈ?
ਹੈ?
ਇਹ ਕਾ ਰੋਂਦਾ ਈ ਮੁੰਡਾ?
ਇਹ ਕਹਿੰਦੇ ਮੈਨੂੰ ਫੋਨ ਦੇ। ਮੈਂ ਕਿਹਾ ਫੋਨ ਨਹੀਂ ਮਿਲਣਾ ਹੁਣ, ਜਿੰਨੀ ਤੂੰ ਮਰਜ਼ੀ ਜਿੱਦ ਕਰੀ ਚੱਲ, ਹੁਣ ਤੈਨੂੰ ਫੋਨ ਨਹੀਂ ਮਿਲਣਾ।
ਅੱਛਾ। ਆ ਰੋਂਦਾ ਸੀਗਾ।
ਫੋਨ ਮੰਗਦਾ ਸੀਗਾ ਇਹ।
ਮੈਂ ਕਿਹਾ ਵੀ ਪਤਾ ਨਹੀਂ ਸ਼ਾਇਦ ਉਹਨੇ ਟਾਇਲਟ ਨਾ ਕਰ ਲਈ ਹੋਵੇ।
ਨਾ ਨਾ ਨਾ, ਇਹ ਜਿੱਦ ਕਰਦਾ ਸੀਗਾ, ਕਹਿੰਦਾ ਮੈਨੂੰ ਫੋਨ ਚਾਹੀਦਾ।
ਅੱਛਾ।
ਮੈਂ ਕਿਹਾ ਹੁਣ ਨਹੀਂ ਤੈਨੂੰ ਮੈਂ ਫੋਨ ਦੇਣਾ ਤੂੰ।
ਹਾਂ।
ਮੈਂ ਕਿਹਾ ਕਦੋਂ ਦਾ, ਮੈਂ ਕਿਹਾ ਚੱਲ ਮੈਂ ਤੈਨੂੰ ਉਦੋਂ ਕਿਹਾ ਸੀ, ਮੈਂ ਕਿਹਾ ਤੂੰ 5 ਮਿੰਟ ਫੋਨ ਲੈ ਲੈ ਚੱਲ ਹਨਾ, ਵੀ ਚੱਲ ਤੂੰ ਦੇਖ ਲੈ, ਖੇਡ ਲੈ।
ਹਾਂ। ਅੱਛਾ।
ਉਦੋਂ ਇਹ ਖੇਡਦਾ ਰਿਹਾ, ਖੇਡਦਾ ਰਿਹਾ, ਫੇਰ ਦੁਬਾਰਾ
ਹਾਂ।
ਵੀ ਔਖਾ ਹੀ ਆ ਫਿਰ। ਮੈਂ ਕਿਹਾ ਹੁਣ ਇਹਨੇ ਨਹੀਂ ਫੋਨ ਛੱਡਣਾ।
ਫੋਨ ਤੇ ਬਹੁਤ ਸ਼ੌਕੀਨ ਹੋ ਗਿਆ ਹੈ।
ਆਹੋ, ਨਹੀਂ ਇਹਦਾ ਘਟਾ ਦੇਣਾ। ਜਿਹੜਾ ਦੂਜਾ ਫੋਨ ਆ ਨਾ, ਉਹ ਤਾਂ ਟੁੱਟ ਚੁੱਕਿਆ ਆ। ਹੁਣ ਇਹ ਜਿਹੜਾ ਇਹ ਫੋਨ ਆ ਨਾ, ਇਹ ਫੋਨ ਦੇ ਆਲੇ ਦੁਆਲੇ ਲੱਗਾ ਰਹਿੰਦਾ। ਉਹ ਇਹਨੂੰ ਮੈਂ ਫੋਨ ਜਦੋਂ ਬਣਾ ਲਿਆ ਨਾ, ਉਹ ਇਹਨੂੰ ਮੈਂ ਦਿਖਾਉਣਾ ਹੀ ਨਹੀਂ ਆ, ਉਹ ਨਹੀਂ ਦਿਖਾਉਣਾ ਇਹਨੂੰ। ਮੰਮੀ ਨੇ ਠਾਇਆ ਅੱਜ ਵਿਚਾਰੀ ਨੇ।
ਮੈਂ ਕਿਹਾ ਟਾਈਮ ਹੋਈ ਜਾਂਦਾ ਆ ਤੇ ਮੈਂ ਦੇਖਾਂ।
ਚਲੋ ਜੀ, ਪ੍ਰਸ਼ਾਦਾ ਬਣਦਾ ਪਿਆ ਆ ਤੇ ਆਪਾਂ ਹਾਂ ਦਵਾ ਦਾ ਚਾਹ ਬਣਾ ਲੈਣੀ ਆ।
ਚਾਹ ਬਣਾ ਲੈਣੀ ਦਵਾ।
ਤੇ ਆਏ ਜੱਟ ਨੂੰ ਤਕਦੀਰੇ ਇਸ ਮੋੜ ਤੇ ਲੁੱਟ। ਨਨੂ ਕਹਿ ਕਿਸ ਮੋੜ ਤੇ, ਕਹਿ ਕਹਿ ਕਿਸ ਮੋੜ ਤੇ ਕਹਿ ਬਈ।
ਤੁਹਾਨੂੰ ਜਿਹੜਾ ਕੰਮ ਕਿਹਾ ਉਹ ਜਾ ਕੇ ਕਰੋ। ਹਾਂ।
ਕਰਦੇ ਕੰਮ।
ਕੀ?
ਫੋਨ ਕਰਦਾ ਮਾੜਾ ਬਾਹਰ ਜਾ ਕੇ।
ਖਾਣ ਫਿਰ ਤਾਂ ਮੈਂ ਆ ਹੀ ਜਾਣਾ ਬਾਹਰ।
ਤੇਰੇ ਸਾਹਮਣੇ ਗੱਲ ਕਰਨੀ ਤੇ ਖੜ ਕੇ ਅੱਜ ਦੇਖੀ। ਹਾਂਜੀ ਸੋਹਣਿਓ, ਕਿੱਦਾਂ, ਠੀਕ ਹੋ? ਕੀ ਹਾਲ ਚਾਲ ਤੁਹਾਡਾ, ਠੀਕ ਠਾਕ? ਕੀ ਕਰੀ ਜਾਂਦੇ?
ਹਾਂ, ਤੁਸੀਂ ਕਰਕੇ ਦਿਖਾਓ ਤਾਂ ਫੇ।
ਕੀ ਕਰਦੇ? ਰੋਟੀ ਖਾਂਦੇ ਆ? ਕਿੰਨੀਆਂ ਖਾਣੀਆਂ ਰੋਟੀਆਂ? ਹੈ? ਕੀ ਬੱਚੇ?
ਕੀ ਹੋਇਆ?
ਆ ਪਿੱਛੇ ਲੋ ਗਿਆ। ਚੱਲਦਾ ਵੀ ਹੈ ਕੁਛ, ਚੱਲਦਾ ਵੀ ਹੈ।
ਕਹਿੰਦੇ ਆਪ ਹੀ ਛਿੱਲ ਹੋ ਗਿਆ ਆਪ।
ਇਹਨੂੰ ਇਕੱਠਾ ਕਰਾ ਪਹਿਲਾਂ ਤੇ ਪੱਕ ਪਾਇਆ ਗਿਆ।
ਇਹਨੇ ਵਕਤ ਪਾਇਆ।
ਫੋਨ ਬਣਾ ਚੱਲ ਬਾਹਰ।
ਆਏ ਰੱਬਾ ਮੇਰੇ, ਅੱਜ ਵਿਕਰਮ ਦੁਖੀ ਹੋਇਆ ਪਿਆ ਵਿਚਾਰਾ। ਕੁੰਡਾ ਬੰਦ ਕਰ ਦੋ।
ਕਰ ਦਿੰਦਾ, ਧੁੱਪ ਆ ਗਈ। 2 ਮਿੰਟ ਖੜ ਜਾ, ਏਦਾਂ ਕਰ ਜਾ ਏਦਾਂ। ਉੱਤੇ ਉੱਤੇ ਵੀ ਆ ਗਈ।
ਉਹਨੂੰ ਬੰਦ ਕਰ ਦੋ ਆ ਤੋਂ।
ਤੇ ਇੱਦਾਂ ਕਰ ਜਾ। ਉਹਨੂੰ ਉੱਤੇ ਖੜ ਜਾ ਓਏ, ਤੇ ਕਰ ਧੁੱਪ 'ਚ। ਧੁੱਪ ਤੇ ਖੜੇ, ਨਿਆਣਿਆਂ ਦਾ ਲੱਗਾ। ਇੱਥੇ ਕਰ ਧੁੱਪ ਤੇ।
ਹੈ।
ਧੁੱਪ ਤੇ ਖੜ। ਅੱਧਾ ਧੁੱਪ ਤੇ ਖੜ।
ਵੇਖੋ ਅੱਜ ਔਖਾ। ਵਿਕਰਮ ਪੂਰਾ ਅੱਜ ਖਿਜਿਆ ਪਿਆ। ਮੈਂ ਕਿਹਾ ਚਲੋ ਮਨਵੀਰ ਨੂੰ ਸਾਫ਼ ਕਰ ਦੋ।
ਪਿੱਛੇ ਰਹਿ ਮੈਂ।
ਕੀ ਹੋਇਆ?
ਉਹ ਚੀਜ਼ੀ ਭਾਲਦਾ।
ਆਏ ਰੱਬਾ ਮੇਰਿਆ, आज दिन है, दिन है। हैं? ਤੂੰ ਚੀਜ਼ੀ ਨਹੀਂ ਲਿਆ ਬਈ ਇਹ।
ਹਾਂ।
ਉਹ ਡਿੱਕਣ ਦਿਆ ਉਹਦਾ।
ਕਹਿੰਦਾ ਪਾਪਾ ਚੀਜ਼ੀ ਲੈਣੀ ਆ।
ਪਾਪਾ ਜੀ ਬਣ ਗਿਆ ਕਹਿੰਦਾ।
ਉਹਨੂੰ ਮਸ਼ੀਨ ਜੀ ਦਿੱਤੀ ਆ।
ਹੁਣ ਉਹਨੂੰ ਸੀਨ ਨਹੀਂ।
ਉਹ ਜਾ ਯਾਰ।
ਇਹਦੀਆਂ ਚੀਜ਼ਾਂ ਖਤਮ ਹੋ ਗਈਆਂ ਇਹ ਤੇ ਇੱਕ ਵਾਰੀ ਫੜਦਾ ਚੀਜ਼ ਨੂੰ ਤਾਂ ਮਿੰਟਾਂ 'ਚ ਖਤਮ ਕਰ ਦਿੰਦਾ।
ਉਹ ਲਿਫਾਫੇ ਚ ਕੀ ਆ?
ਓਏ।
ਉਹ ਵੀ ਇਹਨੇ ਖਤਮ ਕਰਤੀ।
ਉਹ ਚ ਕੁਛ ਹੈਗਾ?
ਉਹ 'ਚ ਪਤਾ ਨਹੀਂ ਕੀ ਆ।
ਆ ਤੇਲ ਤਾਂ ਨਹੀਂ
ਚੂੜਾ
ਲਫਾਫੇ।
ਵਿੱਚ?
ਸੱਚ ਚੂੜੀਆਂ ਨੇ।
ਅੱਛਾ। ਠੀਕ ਆ।
ਪੱਖਾ ਲਾਓ ਯਾਰ, ਗਰਮੀ ਬਹੁਤ ਯਾਰ।
ਨਹੀਂ, ਬਾਹਰੋਂ ਆਏ ਤਾਂ ਕਰਕੇ।
ਇਹ ਉਹ ਖਿਲੌਣਾ,
ਹੋਰ ਉਹ ਕਰ ਦੋ। ਕੀ ਹੋਇਆ?
ਉਹ ਖਿਲੌਣਾ।
ਐਟਮਾਂ ਬਹੁਤ ਲਾਉਂਦਾ ਇਹ ਨਾ। ਉਹ ਕੀ ਹੋਇਆ?
ਪਾਣੀ ਪੀ ਲਓ।
ਲੋਹਾ ਦੰਦੀ ਵੱਢ ਲਈ।
ਕੀ ਹੋਇਆ?
ਪਾਣੀ ਪੀ ਲਓ ਆ ਤੇ ਫੇਰ ਆ ਗਈ।
ਆਹ ਦੇ ਆਹ ਘੁੰਮਦੀ ਆ ਇਹਦੀ ਮੈਂ ਨੂੰ ਆਹ ਦੇ ਆਹ ਦੇ ਆਹ ਦੇ ਆਹ ਦੇ। ਮੇਰੀ ਮੰਮੀ ਨੂੰ ਮਾਰਿਆ। ਫੜੀ ਫੜੀ ਇਹਦੇ ਮੈਂ ਭੋਗ ਪਾਵਾਂ।
ਉਹ ਪਾ ਦੋ, ਪਾ ਦੋ, ਪਾ ਦੋ।
ਮੈਂ ਨਹੀਂ ਛੱਡਦਾ ਹੁੰਦਾ ਮੈਂ ਬਿਲਕੁਲ ਮਾਰ ਦੂੰ।
ਇਹ ਵੇਖੋ ਕਿ ਯਾਰ।
ਇਹਨੇ ਮਾਰਿਆ, ਮੇਰੀ ਮੰਮੀ ਨੂੰ ਮਾਰਿਆ ਇਹਨੇ। ਇਹਨੇ ਮਾਰਿਆ।
ਮੈਨੂੰ ਡਰ ਗਿਆ।
ਮੰਮੀ, ਮੰਮੀ ਆ ਗਏ ਤੇਰਾ ਦੁਸ਼ਮਣ।
ਮਨੂ ਹਾਈ। ਇਹ ਤਾਂ ਉਦੋਂ ਵੀ ਵੱਢ ਗਈ ਮੈਂ। ਨਾ ਕਰੋ।
ਆਏ ਮੰਮੀ ਕਹਿੰਦੇ ਉਹ ਹੈ ਨਹੀਂ ਸੀ, ਇਹਨਾਂ ਚ ਜ਼ਹਿਰ ਹੈ ਨਹੀਂ।
ਆ ਲਾਤਾ ਪੋਚਾ ਇਹਦਾ ਦੇ।
ਇਹ ਰਾਮ ਦੇ
ਲਾਤਾ ਪੋਚਾ ਪਹਿਲੀ ਵਾਰੀ।
ਮੈਨੂੰ ਕੀ ਹੋਇਆ?
ਆ ਦੇ।
ਪਹਿਲੀ ਵਾਰੀ ਤੇ ਪੋਚਾ ਲਾਤਾ।
ਆ ਦੇ।
ਸੋਨੇ ਦੇ ਕੜੇ ਨਾਲ ਮਸਾਜ ਕਰਾ ਮੰਮੀ।
ਹਾਂ, ਪਹਿਲਾਂ
ਆ ਜਾ।
ਆ ਬਾਂਹ ਸੁੱਜ ਗਈ। ਇਹ ਤਾਂ ਉਦੋਂ ਵੀ ਝੜ ਗਈ, ਪਤਾ ਨਹੀਂ।
ਆ ਗਿਆ ਹੁਣ ਕਿੱਦਾਂ ਆਉਂਦੀ ਅੰਦਰ ਆ ਤਾਂ ਫੇਰ ਮੇਰੀ ਮੰਮੀ ਦਾ ਪਤਾ ਤਾਂ ਲੈ ਲਿਆ ਮੈਂ ਨਾਲ ਹੀ। ਦੁਸ਼ਮਣ
ਪਾਣੀ ਪੀ ਲਓ ਦੋ ਗਲਾਸ।
ਇਹ
ਪਾਣੀ ਪੀ ਲਓ, ਸੋਜ ਨਹੀਂ ਪੀਊਗੀ।
ਸੋਚ ਨਹੀਂ ਪੈਣੀ। ਸਾਡੇ ਉੱਤੇ ਨਹੀਂ ਪੈਂਦੀ, ਸਾਡੇ ਨਹੀਂ ਪੈਂਦੀ ਕਿਸੇ
ਮੇਰੇ ਪੈ ਜਾਂਦੀ ਆ।
ਫਿਕਰ ਤੇ ਨਹੀਂ ਪੈਂਦੀ ਬਾਬਾ ਸੋਜ।
ਮੇਰੇ ਨਹੀਂ ਪੈਂਦੀ। ਮੇਰੇ ਨਹੀਂ ਪੈਂਦੀ।
ਆਹ ਕਰਦਾ। ਓਏ ਸ਼ਿਕਰਦਾ ਸ਼ਗਿਰਦਾ ਨਾ ਮੇਰਾ ਤੂੰ, ਮੇਰਾ ਸ਼ਗਿਰਦਾ ਨਾ, ਸ਼ਗਿਰਦਾ ਨਾ ਮੇਰਾ। ਮੈਂ ਕੌਣ ਆ? ਕੌਣ ਆ ਮੈਂ? ਭੂਆ। ਕਹਿੰਦਾ ਘੋੜਾ। ਉੱਠ ਉੱਠ।
ਮੈਨੂੰ ਕਿ ਹੈਪੀ, ਕਿ ਹੈਪੀ ਹੋਲੀ।
ਆਹ ਪੂਛ ਲੁੰਡੀ, ਅੱਧੀ ਲੁੰਡੀ ਹੋ ਗਈ ਏ, ਅੱਧੀ ਲੁੰਡੀ ਹੋ ਗਈ।
ਇਹ ਜਿਹੜੀ ਮੈਂ ਮਾਰਦੀ ਸੀ ਉਹ ਆ। ਤੂੰ ਮਾਰੀ।
ਤੂੰ ਹੀ ਮਾਰੀ ਇਹ। ਲੜਦੀਆਂ ਯਾਰ ਕਿ ਮੰਮੀ ਦੇ ਲੜ ਗਈ ਅੱਗੇ ਨਿਆਣੇ ਦੇ ਨਾਲ ਲੜ ਜਵੇ।
ਉਹ ਲੜਦੀ ਮੇਰੇ ਲੜਦੀ।
ਲੜਦੀਆਂ ਇਹ ਬਹੁਤ ਲੜਦੀਆਂ।
ਪੂਛ ਲੁੰਡੀ ਹੋ ਗਈ ਉਹਦੀ, ਉਹਦੀ ਪੂਛ ਲੁੰਡੀ ਹੋ ਗਈ।
ਆਹ ਦੇ ਤਾਂ ਮੇਰੀ ਬਾਂਹ ਤੇ ਸੋਜ ਪੈ ਗਈ ਆ।
ਦਿਖਾਈ ਮੰਮੀ।
ਆ ਗਈ
ਆ ਦੇ
ਇਹਨਾਂ ਦਾ ਕੋਈ ਉਹ ਜੁਗਾੜ ਕਰੋ ਇਹਨਾਂ ਦਾ।
ਸੋਜ ਪੈ ਗਈ। ਮੈਂ ਕਹਿੰਦੀ
ਇੱਕ ਦੀ ਪੂਛ ਹੋਰ ਘੱਟ ਹੋ ਗਈ। ਓਡੇ ਨਹੀਂ ਹੁੰਦਾ ਤੋ ਉਹਦੇ, ਓਡੇ ਨਹੀਂ ਹੁੰਦਾ। ਪੱਕੇ 'ਚ ਵੱਜ ਵੱਜ ਪੂਛਾਂ ਘੱਟ ਹੁੰਦੀਆਂ ਅੱਜ। ਉਹ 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 ਉੱਡੇ ਨਹੀਂ ਹੁੰਦਾ ਉਤੋਂ।
ਉਹ ਕੀ ਆ, ਮੈਨੂੰ ਤਾਂ ਡਰ ਹੀ ਲੱਗੀ ਜਾਂਦਾ ਇਹਨਾਂ ਤੋਂ।
ਇਹ ਕਿੱਥੋਂ ਆ ਗਈਆਂ ਆ?
ਇਹ ਆਂਦੀਆਂ ਹੀ ਆ।
ਇਹ ਉਹਦੀ ਪੂਛ ਦੇਖੋ ਉਹਦੇ।
ਉਹ ਆ ਗਈ ਬਿੱਕੂ ਉੱਪਰ।
ਪਾਉਂਦਾ
ਓਏ ਨੰਨੂ, ਹੈਪੀ ਹੋਲੀ।
ਆ ਦੇ ਆ ਦੇ। ਉਹ
ਸੋਟਾ ਦਾ ਦੇਖੋ ਕਿੱਦਾਂ ਪੂਰਾ ਸਿਆਣੇ ਵਾਂਗੂ।
ਉਹ ਪਤਾ ਵੀ ਏਦਾਂ ਪਾਉਂਦਾ ਹੈ।
ਆਪਣੀ ਅੱਖਾਂ 'ਚ ਵੀ ਪੈ।
ਪਿੱਤੀ ਲਾ ਦੇ ਉਹਨੂੰ, ਪਿੱਤੀ ਦੇ।
ਕੀ ਲਾ ਦੇ ਕਿੱਥੇ ਦੇਖ ਕਿੱਦਾਂ ਮਾਤਾ ਚੁੱਕ
ਲਓ ਜੀ, ਅੱਜ ਦੀ ਸਾਡੀ ਹੋਲੀ,
ਸ਼ਗਨ ਹੋ ਗਿਆ ਹੋਲੀ ਦਾ,
ਹੋਲੀ ਦਾ ਸ਼ਗਨ ਹੋ ਗਿਆ।
ਆਪਾਂ ਸੋਚਿਆ ਵੀ ਨਹੀਂ ਹੋਲੀ ਖੇਡਣੀ। ਇੱਧਰ ਆ ਜਾ।
ਆਹੋ, ਅੱਜ ਅਸੀਂ ਸੋਚਿਆ ਵੀ ਨਹੀਂ ਸੀ ਨੇ ਲਾਦੀ ਦੀ ਹੋਣੀ ਸਾਨੂੰ ਪਾਣੀ ਨੂੰ ਭਰ ਕੇ।
ਹਨਾ। ਉਹ ਆ ਲੈ ਦੇਖ ਲੈ ਜੀ, ਇਹਨਾਂ ਦੇ ਚਿੱਤ ਚ ਹੈਗਾ ਆ।
ਆਹੋ,
ਧੋਈਏ ਯਾਰ ਮੂੰਹ ਹੱਥ,
ਮੂੰਹ ਹਰ ਵੇਲੇ ਲੱਗ ਲੱਗੀ ਨਹਾਉਣ।
ਨਿਕਲ ਰੋਟੀ ਨਾਲ ਠੀਕ ਹੈ, ਰੋਟੀ ਦੇ ਦੇ ਪਹਿਲਾਂ ਫਿਰ ਰੋਟੀ ਲਿਆਵਾਂ।
ਉਹੀ ਨਹਾਈਏ।
ਲਓ ਜੀ, ਆਪਾਂ ਤਾਂ ਹੋਲੀ ਹਾਲੀ ਸਾਊਂਡ ਇਗਨੋਰ।
ਅਸੀਂ ਨਹਾਉਣਾ ਹੈ ਹਜੇ।
ਉਹਨਾਂ ਨਾਲ ਹੋ ਗਈ ਗੱਲ ਕਰ, ਉਹ ਉਹਨਾਂ ਨਹੀਂ ਲੜਾਈ ਇਹ ਰਵੀ ਭਾਈ
ਲਓ ਜੀ, ਅਸੀਂ ਤਾਂ ਹੋਲੀ ਹਾਲੀ ਖੇਡ ਕੇ ਹੋ ਗਏ ਆ ਫ੍ਰੀ ਤੇ ਹੁਣ ਆਪਾਂ
ਉਹ ਲਾਤੀ ਗਲਾਸ ਨਾਲ।
ਹੁਣ ਅਸੀਂ ਨਹਾਉਣਾ ਹੈ, ਸਾਡੇ ਰੰਗ ਨਾਲ ਕੱਪੜੇ ਕੁੱਪੜੇ ਸਾਰੇ ਹੀ ਭਰੇ ਪਏ ਆ, ਸਿਰ ਵੀ, ਕੰਨ ਕੁੰਨ ਸਭ ਆ।
ਮੰਮੀ ਦਾ ਕੰਨ। ਮਨਵੀਰ ਸਾਡਾ ਕਹਿੰਦਾ ਹੈਪੀ ਹੋਲੀ।
ਬਹੁਤ ਪੈ ਗਿਆ ਵੀ ਮੇਰੇ ਤਾਂ ਆ ਵੀ ਉਹ ਆ ਦੀ ਪ੍ਰੀਤ।
ਮੈਨੂੰ ਇੱਧਰ ਆ, ਗੱਲ ਸੁਣ। ਹਾਂ, ਬਹੁਤ ਆ।
ਹਾਂ
ਮੈਂ ਤਾਂ ਨਹਾਉਣਾ ਆ।
ਨਹਾ ਲੈਣਾ
ਪਾਣੀ ਗਰਮ ਹੁੰਦਾ ਪਿਆ, ਮਨਵੀਰ ਸਾਡੇ ਨੂੰ ਨਹਾਉਣਾ ਹਜੇ।
ਗਰਮ ਕਰਕੇ ਨਹਾਉਂਦੇ ਆ। ਮੌਸਮ ਵੀ ਹੋਰ ਤਰ੍ਹਾਂ ਦਾ ਹੋ ਗਿਆ ਨਾ।
ਹਾਂ, ਪਤਾ ਨਹੀਂ ਕੀ ਹੋਇਆ ਪਿਆ ਮੌਸਮ।
ਆਹ
ਆਪ ਇਹਨਾਂ ਨੇ ਆਪ ਹੀ ਜਦੋਂ ਮਾੜੇ ਭਾਈ ਮੇਰੀ ਗੱਲ ਸੁਣ,
ਹਨਾ।
ਮੈਨੂੰ ਮੇਰੀ ਗੱਲ ਸੁਣ। ਉਹ ਹਾਂ, ਕੀ ਹੁੰਦਾ?
ਗੱਲ ਆਪ ਹੀ ਮਾੜੇ ਕਰਨ ਲੱਗ ਪਏ ਸੀ। ਮੈਂ ਕਹਿੰਦਾ ਬਦਨਾਮੀ ਕਰਾਵਾਂ
ਕਹੋ ਹਾਂਜੀ।
ਨਾ ਨਾ
ਕਹੋ ਤੂੰ ਕਿ ਹੈਪੀ ਹੋਲੀ।
ਤੇਰਾ ਫੋਨ ਲਾਇਆ ਸੀ, ਮੈਂ ਗੇਟ ਬੰਦ ਕਰਕੇ ਚੱਲਿਆ ਆ ਕਰਕੇ ਭਾਈ।
ਤੀਵੀਂ ਇੰਨੇ ਲਾਉਣੇ
ਮੈਂ ਕਿਹਾ ਮੈਂ ਭਾਜੀ
ਹੋਰ
ਹੈਗੇ ਵੀ ਆ ਹੋਰ
ਕਰਕੇ ਗੱਲ
ਆਹੋ, ਪਏ ਆ,
ਐਵੇਂ ਥੋੜਾ ਆ।
ਪਏ ਹੋਰ।
ਤੇ ਚਾਰ ਕੁ ਤਾਂ ਤੇਰੇ ਵਾਲ ਆ ਪ੍ਰੀਤ।
ਓ ਸ਼ੇਰ, ਇਹਦੇ ਤੇ ਵੀ ਲਾਉਣਾ ਨਾ। ਮੰਨੂ ਸਾਡੇ ਨੇ ਨਹਾਉਣਾ ਆ।
ਇਹਨੂੰ ਵੀ ਨਲਾ ਦੇ, ਇਹਦੇ ਰੰਗ ਸਿਰ 'ਚ ਫਸ ਗਿਆ।
ਆਹੋ,
ਆਹੋ
ਇਹ ਕੀ ਹੁੰਦਾ?
ਅੱਜ ਜਿਹੜਾ ਸਵੇਰੇ ਸੀਗਾ, ਸਾਨੂੰ ਲੱਗਾ ਸੀ ਗ੍ਰਹਿਣ ਚੱਲਦਾ ਪਿਆ, ਬਟ ਨਹੀਂ, ਗ੍ਰਹਿਣ ਇੱਧਰ ਨਹੀਂ ਆ, ਬਾਹਰ ਆ, ਫੋਰਨ ਕੰਟਰੀਆਂ 'ਚ, ਇੱਧਰ ਨਹੀਂ ਹੈਗਾ।
ਤਾਂ ਗ੍ਰਹਿਣ ਗਰੂਣ ਬਾਹਰ ਬੂਰੀ ਏਰੀਏ ਚ।
ਤੇ ਸੋ ਮੈਂ ਹੋਈ ਆ ਫ੍ਰੀ। ਤੇ ਮੈਨੂੰ ਫੋਨ ਆਇਆ ਸੀ ਭਾਬੀ ਜੀ ਉਹਨਾਂ ਦਾ, ਉਹਨਾਂ ਨੇ ਦੱਸਿਆ ਸੀ ਵਿਕਰਮ ਉਹਨਾਂ ਨੂੰ, ਕਹਿੰਦੇ ਕਿ ਗ੍ਰਹਿਣ ਹੈ ਨਹੀਂ ਆ, ਕੁਛ ਵੀ ਨਹੀਂ ਆ, ਤੇ ਇੱਧਰ ਨਹੀਂ ਆ, ਇੰਡੀਆ 'ਚ ਨਹੀਂ ਹੈਗਾ, ਮਤਲਬ ਫੋਰਨ ਕੰਟਰੀਆਂ 'ਚ ਆ। ਤੇ ਹੋਰ ਪਰ ਫਿਰ ਵੀ ਅਸੀਂ ਜਿੰਨਾ ਕੁ ਵੀ ਸੀਗਾ ਹਾਂ, ਪਰਹੇਜ਼ ਰੱਖਿਆ ਉਹਨਾਂ ਟਾਈਮ ਤੱਕ।
ਆਪਾਂ ਤਾਂ ਇੱਥੇ ਹੀ ਬਣਾ ਕੇ ਬੈਠੇ, ਸਾਨੂੰ ਹੁਣ ਕੀ ਪਤਾ। 12 1 ਵਜੇ ਤੱਕ।
ਤੇ ਬਾਕੀ ਮੈਂ ਵੀਡੀਓ ਦੇਖੀ ਵੀ ਸੀਗੀ ਉਹਦੇ ਤੇ,
ਹੂੰ।
ਮੈਂ ਸਟੋਰੀ ਉਹ ਦੇਖੀਆਂ ਸੀਗੀਆਂ ਵੀਡੀਓ, ਕਹਿੰਦੇ ਸੀਗੇ ਲੱਗਣਾ ਆ।
ਆਹ ਇਹੀ ਗੱਲ ਹੁੰਦੀ ਸੀ ਵੀ ਲੱਗਣਾ ਲੱਗਣਾ ਨਾ।
ਹਾਂ, ਕਹਿੰਦਾ ਲੱਗਣਾ ਆ, ਪਰ ਫਿਰ ਵੀ ਪਤਾ ਨਹੀਂ ਕੀ ਹੋਇਆ, ਬਾਅਦ ਚੋਂ ਸਾਰੇ ਕਹਿੰਦੇ ਆ ਕਿ ਨਹੀਂ ਲੱਗਣਾ, ਨਹੀਂ ਲੱਗਣਾ। ਓਕੇ, ਠੀਕ ਆ।
ਹੁਣ ਇਹ ਨਹੀਂ ਪਤਾ 3 ਵਜੇ ਤੱਕ ਤਾਂ ਕਹਿੰਦੇ ਸੀ ਨਾ।
ਬਾਕੀ ਪਤਾ ਨਹੀਂ ਕੀ।
ਕਿੰਨਾ ਟਾਈਮ ਹੋ ਗਿਆ?
ਟਾਈਮ ਪਤਾ ਨਹੀਂ ਕਿੰਨਾ ਹੋਇਆ ਹਜੇ।
ਹੂੰ।
ਪਾਣੀ ਗਰਮ ਹੁੰਦਾ ਹੈ ਕਿ ਤਾਂ ਪਾਣੀ ਗਰਮ ਹੋਣ ਨੂੰ ਬੜਾ ਟਾਈਮ ਲੱਗਦਾ ਆ।
ਆਹ।
ਹਾਂਜੀ।
ਮਿੱਟੀ।
ਕਿੱਥੇ ਆ?
ਤੁਸੀਂ ਰੋਟੀ ਕਿੱਦਾਂ ਫੜੀ ਆ?
ਆਹ ਇਹ ਤਾਂ ਦੇਖੀ ਸੀ ਕਿੱਦਾਂ ਕੈਦ ਕਰਕੇ ਰੱਖੀ ਹੈ ਮਿੱਟੀ ਇਹਨੇ।
ਰੋਟੀ ਨੂੰ ਸਾਰੀ ਨੂੰ ਇਹਨੇ ਕੁਚਰੋ ਕੁਚਰ ਕਰਤਾ। ਕਹਿੰਦਾ ਮੈਂ ਕਾਂ ਨੂੰ ਪਾਉਣ ਚੱਲਾਂ।
ਮਿੱਟੀ ਤੇ ਦੇਖ।
ਇੰਨਾ ਨਹੀਂ ਪਤਾ ਕਾਂ ਆਹ ਦੇਖਿਓ ਮਿੱਟੀ।
ਦੇਖ ਮਿੱਟੀ ਕੱਚ ਪਾਈ, ਮੈਂ ਕਿਹਾ ਇੰਨੀ ਭਾਰੀ।
ਹਨਾ, ਮਿੱਟੀ ਚੈੱਕ ਕਰਿਓ ਇਹਦੀ। ਇਹ ਕਿਸ ਹਿਸਾਬ ਨਾਲ ਪਾਈ ਹੋਈ ਇਹਨੇ?
ਨਲੀਆਂ ਪਾਈਆਂ ਨਿੱਕੀ ਨਿੱਕੀਆਂ ਨੇ।
ਗੋਲ ਅੰਦਰ ਆ।
ਕਿੰਨੀ ਕੁ? ਉਹ ਤੇਰੀ ਨੂੰ ਕਿੰਨਾ ਕੁਝ ਪਾਇਆ, ਪੇਚਕਸ ਵੀ ਆ, ਉਹ ਪੇਚਕਸ ਵੀ ਪਾਇਆ, ਭਲਾ ਉਹ ਵੀ ਪਾਇਆ, ਨਿੱਕੇ
ਆਹੋ।
ਪਾਪਾ, ਬੁੱਬੂ ਕਹਿੰਦਾ
ਨਿੱਕੇ ਨਟ।
ਮੈਂ ਲੱਗਦੇ ਨਾੜੇ ਸਾਰੇ ਇਹਨੇ ਪਾਏ ਗੱਡੀਆਂ ਗੁੱਡੀਆਂ ਦੇ।
ਇਹਦਾ ਨੋਹ ਦਾ ਹਾਲ ਦੇਖੋ ਕੀ ਕੀਤਾ ਇਹਨੇ।
ਨਾ ਨਾ।
ਦਾ ਇਹਦੇ ਨਾਲ ਕੱਟ ਨੋ,
ਮਿੱਟੀ ਚ ਨਹੀਂ ਨਹੀਂ, ਮਿੱਟੀ ਚ ਇਦਾਂ ਕਰਦਾ ਹੈ, ਇਦਾਂ ਕਰਕੇ ਨਾ।
ਇਹਦੇ ਨੋ ਕੱਟ ਕੇ ਲਿਆ, ਕੱਟ ਕੇ ਨੋ ਭੱਜ ਗਿਆ।
ਭੱਜ ਗਿਆ।
ਮੇਰੇ ਤੋਂ ਤਾਂ ਬਿਲਕੁਲ ਨਹੀਂ ਘਟਾਉਂਦਾ, ਇਹਨਾਂ ਕੋਲੇ ਘਟਾਉਂਦਾ ਜਦੋਂ ਘਟਾਉਂਦਾ।
ਹਾਂਜੀ, ਲੋ ਜੀ, ਕਰਦੇ ਆਂ ਅੱਧੀ ਗੱਲਬਾਤ। ਤੇ ਆਪਣੀ ਗੱਲ ਹੋਈ ਸੀ, ਜਿਹੜੇ ਵੀਰ ਨੇ ਆਪਣੀ ਵੀਡੀਓ ਪਾਈਆਂ ਹੋਈਆਂ ਸੀ, ਇਹਨਾਂ ਨਾਲ ਗੱਲਬਾਤ ਹੋ ਗਈ ਆਪਣੀ। ਸੋ ਸਾਰਿਆਂ ਨਾਲ ਜੋ ਵੀ ਆ ਕਲੀਅਰ ਹੋ ਗਈ ਆ। ਬਾਈ ਹੁਣੀ ਕਹਿੰਦੇ ਆਪਾਂ ਵੀਡੀਓ ਪਾ ਦਾਂਗੇ ਤੁਹਾਡੀ, ਉਹ 'ਚ ਆਪਾਂ ਕਹਾਂਗੇ ਸਾਰਿਆਂ ਨੂੰ ਹਾਂ ਵੀ ਬਾਈ ਹੁਣੀ ਸਹੀ ਐ ਇੱਦਾਂ ਉੱਦਾਂ। ਤੇ ਗੱਲ ਇੱਦਾਂ ਹੁੰਦੀ ਹੈ ਯਾਰ ਵੀ ਆਪਾਂ ਤਾਂ ਹਰੇਕ ਦਾ ਮਤਲਬ ਭਲਾ ਹੀ ਕਰੀਦਾ ਆ ਜੋ ਵੀ ਆ। ਬਾਕੀ ਹੁਣ ਜੇ ਕੋਈ ਪਰਖੇ ਜਾਂ ਵਰਤੇ, ਉਹ ਗੱਲ ਵੱਖਰੀ ਆ। ਤੇ ਬਾਕੀ ਜਿਹੜਾ ਰੱਬ ਆ ਉੱਪਰ ਬੈਠਾ ਆ, ਤੇ ਇਹਦੇ ਹੱਥ ਹੀ ਆ ਸਾਰਾ ਕੁਝ ਨਾ। ਇਹਨੇ ਜੋ ਵੀ ਕਰਾਉਣਾ ਇਹਨੇ ਕਰਾਉਣਾ ਆ, ਤੇ ਇਹ ਆਪਣੀ ਲਾਜ ਰੱਖਣ ਵਾਲਾ ਹੁੰਦਾ ਆ। ਤੇ ਆਪਾਂ ਜਾਂ ਸੱਚੇ ਆ ਤੇ ਆਪਾਂ ਕਿਸੇ ਤੋਂ ਕੀ ਲੈਣਾ ਨਾ, ਬਾਕੀ ਆਪੇ ਹੀ ਮਹਾਰਾਜ ਬੈਠੇ ਆ ਉੱਪਰ ਸਾਰਾ ਕੁਝ ਸਹੀ ਕਰਨ ਵਾਲੇ। ਤੇ ਹੋ ਗਈ ਆ ਸਾਰੀ ਗੱਲਬਾਤ, ਤੇ ਵੀਡੀਓ ਉਹਨਾਂ ਨੇ ਪਾ ਦੇਣੀ ਆ, ਤੇ ਜਿਹੜੇ ਕਮੈਂਟਾਂ ਦੇ ਵਿੱਚ ਭੌਂਕਦੇ ਸੀ ਉਹਨਾਂ ਦੇ ਵੀ ਮੂੰਹ ਤੇ ਚਪੇੜੇ ਆ ਨਾ। ਸਿੱਧੀ ਜਿਹੜੀ ਗੱਲ, ਦੋ ਹੀ ਗੱਲਾਂ ਆ ਬਾਈ। ਉਹ ਬਿਮਾਰੀਆਂ ਦੇ ਪੈਸੇ ਖਾਣੇ ਸੀ ਯਾਰ, ਜਿਹੜੇ ਬੰਦੇ ਨੂੰ ਬਿਮਾਰੀ ਲੱਗੀ ਉਹਨਾਂ ਦੇ ਪੈਸੇ ਖਾਣੇ ਆ, ਉਹ ਗਰੀਬ ਦੇ ਪੈਸੇ ਖਾਣੇ ਸੀ ਯਾਰ। ਕੀ ਯਾਰ ਦੱਸ ਹਨਾ, ਕਾਹਤੇ ਯਾਰ ਪੈਸੇ ਖਾਣੇ ਕਿਸੇ ਦੇ? ਅਸੀਂ ਉਹਦੀ ਵੀਡੀਓ ਪਾਈ ਆ, ਅਸੀਂ ਉਹਦਾ ਭਲਾ ਕਰਨ ਦੇ ਆ, ਅਸੀਂ ਉਹਦਾ ਸੋਚਿਆ ਆ ਵੀ ਚੱਲ ਬੰਦਾ ਵਿਚਾਰਾ ਸਹੀ ਹੋ ਜਾਵੇ, ਉਹਦੇ ਪੈਸੇ ਖਾਣੇ ਯਾਰ ਅਸੀਂ ਦੱਸ। ਐਦਾਂ ਨਹੀਂ ਹੁੰਦਾ ਹੈਗਾ।
ਰੱਬ ਕਿਸੇ ਦੇ ਵੀ ਇਹੋ ਜਿਹੀ ਬਿਮਾਰੀ, ਜਿਹੋ ਜਿਹੀ ਉਹਨੂੰ ਬਿਮਾਰੀ ਸੀ, ਉਹਦਾ ਬੰਦਾ ਨਾਂ ਲੈਣ ਤੋਂ ਵੀ ਡਰਦਾ ਨਾ, ਉਹਦਾ ਇਲਾਜ ਹੋ ਜਾਣਾ ਸੀ ਬੰਦੇ ਦਾ ਜੇ ਆਪਾਂ ਚਲੋ ਕਰਦੇ ਤਾਂ। ਬਾਕੀ ਕੋਲੋਂ ਕੋਈ ਚੱਕਰ ਨਹੀਂ, ਨੋ ਪ੍ਰੋਬਲਮ, ਨੋ ਟੈਨਸ਼ਨ। ਵਾਹਿਗੁਰੂ ਭਲਾ ਕਰੇ ਸਾਰਿਆਂ ਤੇ, ਮਿਹਰ ਭਰਿਆ ਹੱਥ ਰੱਖੇ ਤੇ ਹਮੇਸ਼ਾ ਜਿੱਤ ਹੋਈ ਆ, ਹਮੇਸ਼ਾ ਸੱਚੇ ਬੰਦੇ ਦੀ ਜਿੱਤ ਹੋਈ ਆ ਤੇ ਸੱਚੇ ਬੰਦੇ ਦੀ ਹੋਣੀ ਆ, ਠੀਕ ਆ। ਤੇ ਹੱਥ ਦੋ ਲਾ ਪਏ।
ਜੇ ਅਸੀਂ ਵੀ ਝੂਠੇ ਹੁੰਦੇ ਤਾਂ ਅਸੀਂ ਵੀ ਨਾ ਇਦਾਂ ਕਰਦੇ।
ਅਸੀਂ ਜੇ ਝੂਠੇ ਹੁੰਦੇ ਬੋਲਣਾ ਨਹੀਂ ਯਾਰ, ਅਸੀਂ ਕਾਹਦੇ ਝੂਠਾ ਬੰਦਾ ਬੋਲਦਾ ਨਹੀਂ ਹੁੰਦਾ ਯਾਰ, ਸੱਚਾ ਬੰਦਾ ਬਹੁਤ ਬਿਲਕਦਾ।
ਆ ਪੁੱਛ ਲੈ ਜਾ।
ਸੱਚੇ ਸੀ ਤੇ ਬਹੁਤ ਬਿਲਕੇ ਆ। ਮੇਰੀ ਆਦਤ ਆ, ਮੈਂ ਸੱਚਾ ਆ, ਮੈਂ ਬਿਲਕਦਾ ਹੀ ਬਿਲਕਦਾ। ਮੈਂ ਕਦੇ ਚੁੱਪ ਹੋ ਕੇ ਬੈਠਾ ਯਾਰ, ਮੈਨੂੰ ਲੋਕ ਕੋਈ ਬਦਨਾਮ ਕਰੀ ਜਾਵੇ ਹਨਾ, ਵੀ ਮੈਂ ਕਾਹਦੇ ਐਵੇਂ ਚੁੱਪ ਬੈਠਾ ਰਵਾਂ? ਮੈਂ ਤਾਂ ਬਾਈ ਬੋਲੂੰਗਾ, ਮੈਂ ਕਾਹਦੇ ਬਦਨਾਮੀ ਖੱਟਾਂ, ਸਹੀ ਕਿ ਨਹੀਂ? ਚੰਗਾ ਨਹੀਂ ਲੱਗਦਾ ਹੈਗਾ ਇੱਦਾਂ। ਤੇ ਜਿੱਥੇ ਬੋਲਣਾ ਬਣਦਾ ਉੱਥੇ ਬੋਲਾਂਗੇ, ਠੀਕ ਆ। ਆਪਣਾ ਪੱਖ ਰੱਖਣਾ ਬਹੁਤ ਜ਼ਰੂਰੀ ਹੁੰਦਾ। ਸਟੇਟਮੈਂਟਾਂ ਦੀ ਗੱਲ ਸੀ, ਸਟੇਟਮੈਂਟਾਂ ਸਾਰੀਆਂ ਪਾਈਆਂ ਆ ਤਾਂ ਸਾਰੀਆਂ ਕਰਤੀਆਂ ਸੈਂਡ ਤੁਹਾਨੂੰ। ਕੱਲ੍ਹ ਨੂੰ ਸਾਰਿਆਂ ਦੀ ਵੀਡੀਓ ਆ ਜਾਣੀ ਆ, ਦੇਖ ਲਿਓ ਤੁਸੀਂ ਸਾਰੇ ਜਾਣੇ। ਜਿਹੜੇ ਸਾਨੂੰ ਗਲਤ ਬੋਲਦੇ ਉਹ ਵੀ ਚੁੱਪਚਾਪ ਦੇਖਣਗੇ ਹੁਣ, ਫੇਰ ਕੀ ਕਹਿਣਗੇ। ਬਾਕੀ ਯਾਰ ਫੇਰ ਵੀ ਗਲਤੀ ਬੋਲਣਾ ਉਹਨਾਂ ਨੇ, ਫੇਰ ਵੀ ਗਲਤੀ ਬੋਲਣਾ, ਅੰਨੀ ਨਹੀਂ ਪਰਵਾਹ, ਬਾਕੀ ਕੋਈ ਚੱਕਰ ਨਹੀਂ।
ਵਿਕਰਮ ਸਹੀ ਸੀ। Vlog ਦੇਖ ਲਿਓ ਫਿਰ ਵੀ।
ਹਾਂ, ਬਸ ਜਿਹੜਾ ਬੋਲਦਾ ਬੋਲੀ ਚੱਲੇ, ਕੋਈ ਦਿੱਕਤ ਨਹੀਂ।
ਇਹ ਕੀ ਆ?
ਹਾਂ, ਬਲੌਗ ਦੇਖ ਲਿਓ, ਅਗਲੇ ਨੇ ਬਾਈ ਨੇ ਪਾਉਣਾ ਆ, ਕੀ ਆ ਕੀ ਨਹੀਂ ਆ, ਦੇਖ ਲਿਓ ਅਗਲਾ ਕੀ ਕਹਿੰਦਾ ਆ, ਪੂਰਾ ਸੁਣ ਲਿਓ ਤੇ ਫੇਰ ਤੁਸੀਂ ਗਲਤੀ ਕਹਿਣਾ ਆ।
ਹਾਂ,
ਤੇ ਬਾਕੀ ਕਰਦੇ ਆ ਗੱਲਬਾਤ, ਕਰ ਲਈਏ ਦੋ ਚਾਰ ਕੰਮ ਤੇ ਹੋ ਗਏ ਆ ਵਿਹਲੇ। ਤੇ ਹੁਣ ਜਾ ਕੇ ਥੋੜਾ ਜਿਹਾ ਨਾ ਦਿਮਾਗ ਮੇਰਾ ਬਹੁਤ ਖਰਾਬ ਹੋਇਆ ਸੀ ਕਿੰਨੇ ਦਿਨਾਂ ਤੋਂ ਯਾਰ, ਐਵੇਂ ਬਦਨਾਮ ਹੋਈ ਜਾਂਦਾ ਪਿਆ ਹੈਗਾ ਮੇਰਾ, ਫਿਰ ਦਿਮਾਗ ਹਿੱਲ ਗਿਆ ਸੀ। ਮੈਂ ਕਿਹਾ ਯਾਰ ਇੱਦਾਂ ਨਹੀਂ, ਕਰਨਾ ਹੀ ਪੈਣਾ ਕੋਈ ਹੱਲ। ਸੋ ਹੋ ਗਈ ਗੱਲਬਾਤ। ਗੱਲ ਇੱਦਾਂ ਸੀ, ਸਟੇਟਮੈਂਟ ਪਾ ਵੀ ਦਿੱਤੀਆਂ, ਫੇਰ ਵੀ ਬਦਨਾਮੀ ਸੀ। ਫੇਰ ਮੈਂ ਸਿੱਧੀ ਗੱਲਬਾਤ ਆਪ ਹੀ ਕੀਤੀ ਫੋਨ ਲਾ ਕੇ, ਮੈਂ ਕਿਹਾ ਬਾਈ ਵੀ ਇੱਦਾਂ ਤਾਂ ਗੱਲ ਆ ਵੀ ਮੇਰੇ ਨਾਲ ਗੱਲ ਕਰੋ। ਫੇਰ ਆਪਣੀ ਗੱਲਬਾਤ ਹੋਈ, ਅਗਲੇ ਨੇ ਵੀ ਵਧੀਆ ਗੱਲ ਕੀਤੀ, ਆਪਾਂ ਵੀ ਵਧੀਆ ਕੀਤੀ ਆ, ਸੋ ਸਾਰਾ ਕੁਝ ਹੋ ਗਿਆ ਸਹੀ।
ਪਾਣੀ ਤਾਂ ਬਰਫ਼ ਦੇ ਲੱਗਾ ਆ।
Thank you ਯਾਰ। ਦੂਜੀ ਵਾਰੀ ਫੇਰ ਭਰ ਗਏ ਮੈਨੂੰ।
ਦਾ ਕੁੜੀ ਫੜ ਪ੍ਰੀਤ, ਮੈਨੂੰ ਬਾਅਦ ਆਪ ਭਰੀ ਪਈ ਆ। ਮੈਂ ਨਾਤੀ ਭਰ ਗਈ।
ਇਹਨਾਂ ਨੇ ਤਾਂ ਦੂਜੀ ਵਾਰੀ ਭਰ ਗਏ। ਮੈਂ ਦੋ ਵਾਰੀ ਪਾਣੀ ਗਰਮ ਲਾਇਆ, ਦੋ ਵਾਰੀ ਪਾਣੀ ਗਰਮ ਹੋਇਆ ਨਹੀਂ, ਹੁਣ ਤੀਜੀ ਵਾਰੀ ਪਾਣੀ ਗਰਮ ਕਰਨਾ ਲਾਇਆ ਹੋਇਆ।
ਤੂੰ ਏਦਾਂ ਕਰ, ਸਵੇਰ ਨੂੰ ਨਹਾ ਲਵੀਂ ਤਾਂ ਮੈਨੂੰ ਨਹਾ ਲੈਣ ਦੇ।
ਨਹੀਂ ਨਹੀਂ ਜੀ, ਹਾਂਜੀ ਹਾਂਜੀ, ਠੀਕ ਹੈ।
ਮੈਂ ਅੱਗੇ ਠੰਡੇ ਨਾਲ ਨਹਾਤੀ ਆ।
ਨਾ ਨਾ ਨਾ, ਮੇਰਾ ਤਾਂ ਮੂੰਹ ਤੇ ਇਨਫੈਕਸ਼ਨ ਹੋ ਜਾਣੀ।
ਆਹ ਦੇਖ ਉਧਰ ਰੰਗ ਸਾਰੇ ਰੰਗ ਦੇ ਪ੍ਰੀਤੀ
ਆਹ ਦੇ ਟਾਵਰ ਰੱਖਿਆ, ਆਹ ਦੇ ਇੱਥੇ ਰੱਖਿਆ, ਹਾਂ ਦੇ
ਕਿੱਥੇ ਆ, ਕਿੱਥੇ ਆ? ਮੈਂ ਹੀ ਇੰਨਾ ਆ, ਦੇਖ ਲਾ।
ਰੰਗ।
ਮੈਂ ਆਹ ਦੇ ਪਿੱਛੇ ਸੱਚ ਇੱਧਰ ਆ, ਪਤਾ ਨਹੀਂ ਲੱਗਾ।
ਆਹ ਦੇ ਰੰਗ ਅੰਦਰ
ਉਹਦੀ ਰੋਟੀ ਦੇ ਦੇ ਯਾਰ, ਪਕਾਈ ਨਹੀਂ ਹੋਣੀ।
ਆਹ ਦੇ, ਆਹ ਦੇਖੋ ਇੱਧਰ ਵੀ ਰੰਗ, ਸਾਰੇ ਪਾਸੇ ਬਾਹਰ ਰੰਗ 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 ਰੰਗ।
ਪਾਣੀ ਲਾ ਦੇਵਾਂ।
ਤੇ ਮੰਮਾ ਨਹਾਤੇ ਸੀਗੇ,
ਪੱਟੀਆਂ ਕਿਤੇ ਪੱਟੀਆਂ?
ਮੈਂ ਫੇਰ ਭਰ ਗਈ ਹੁਣ ਤੇ
ਮੰਮੀ ਨਹਾਤੇ ਤਾਂ ਦੁਬਾਰਾ ਮੰਮੀ ਨੂੰ ਫੇਰ ਭਰ ਗਏ।
ਫੇਰ ਉਹੀ ਹਾਲ।
ਮੈਂ ਤਾਂ ਪਹਿਲਾਂ ਨਹਾਤਾ ਹੋਇਆ, ਮੈਂ ਹੁਣ ਮੂੰਹ ਧੋ ਲਿਆ।
ਮੈਂ ਕਿਹਾ ਮੰਮੀ ਨੂੰ
ਪਤਾ ਉਹਨਾਂ ਦਾ ਫੇਰ ਨਹੀਂ ਫੇਰ ਆ ਜਾਣ।
ਫੇਰ ਨਾ ਆ ਜਾਣ, ਮੈਨੂੰ ਤਾਂ ਆਪ ਡਰ ਲੱਗਦਾ।
ਲੱਗਾ ਤਾਂ ਨਹੀਂ ਰੰਗ ਨੂੰ ਕਿਤੇ?
ਨਹੀਂ, ਬਚ ਗਏ।
ਵਿਕਰਮ, ਗੱਲ ਸੁਣ।
ਮੈਂ ਲਵਾਏ ਮੂੰਹ ਤੇ ਕੱਲਾ।
ਸ਼ਰਟ ਵੀ ਸਾਰੀ ਆ ਗਈ ਭਰ ਗਈ।
ਆਹ ਤੇ ਏਦਾਂ ਸਾਬਣ।
ਹਾਂ, ਲਾ ਦੋ ਸ਼ਰਟ।
ਸ਼ਰਟ ਦਾ ਕੋਈ ਗੱਲ ਨਹੀਂ।
ਸਾਰਾ ਰੰਗ ਦੇਖੋ।
ਹਾਂ।
ਇਹ ਜੇ ਮੀਂਹ ਆ ਗਿਆ ਨਾ, ਮੀਂਹ ਆ ਗਿਆ ਤਾਂ ਫਿਰ ਦੇਖ ਲਿਓ, ਫਿਰ ਸਾਰਾ ਹੀ ਹੋਣਾ।
ਆ ਢੋਲੀ ਹੈ ਪ੍ਰੀਤੀ।
ਹਾਂਜੀ ਅੰਮਾ।
ਵਿਕਰਮ, ਕੀ ਲੈਣਾ? ਰੋਟੀ ਲਾਉਣੀ, ਰੋਟੀ ਖਾਣੀ?
ਪਟੀਨ ਦੇ, ਪਟੀਨ ਦੇ।
ਪਟੀਨ ਵਾਲਾ ਉਹ ਇੱਥੇ ਪਿਆ, ਉਹ ਸ਼ੇਕਰ। ਸ਼ੇਕਰ ਕਿੱਥੇ? ਅੰਦਰ ਲੈ ਗਏ ਲੱਗਦਾ। ਹੁਣ ਮੈਨੂੰ ਝਾੜੂ ਲਾਉਣਾ ਪੈਣਾ ਅੰਦਰੋਂ ਕਮਰੇ ਚੋਂ। ਤੇ ਮੰਮਾ ਲੱਗਿਆ ਰੋਟੀ ਬਣਾ ਕੇ ਦੇਣ ਵਿਕਰਮ ਨੂੰ। ਤੇ ਮਨਵੀਰ ਸਾਡਾ ਸੁੱਤਾ ਸੀ, ਇਹ ਬਚ ਗਿਆ। ਮਨਵੀਰ ਸੁੱਤਾ ਸੀਗਾ। ਤੇ
ਬੂਟ ਜਰਾਬਾਂ ਦੇ ਦੇ ਯਾਰ।
ਕਿੱਦਾਂ?
ਬੂਟ ਜਰਾਬਾਂ।
ਆ ਰਹਿਣ ਦੇ ਇੱਥੇ ਇੱਧਰ ਬੂਟ ਜਰਾਬਾਂ। ਤੇ ਮਨਵੀਰ ਨੂੰ ਹੁਣ ਉਠਾ ਕੇ ਇਹਨੂੰ ਭਾਵੇਂ ਰਾਤ ਨੂੰ ਹੀ ਨਵਾ ਦੇਣਾ। ਤੁਸੀਂ ਚੱਲੇ ਹੋ ਕਿਤੇ?
ਮੈਂ ਕਿੱਥੇ ਜਾਣਾ, ਬੂਟ ਪਾ ਲਵਾਂ ਯਾਰ। ਚੱਪਲਾਂ ਵੀ ਆਈਆਂ ਕਦੀ ਅੱਗੇ ਰੱਖਣਾ।
ਪਾਣੀ ਕਿਹੜਾ ਮੰਗਦਾ?
ਅੱਜ ਅੱਜ ਅੱਜ
ਤੂੰ ਤੇ ਕੰਟੀਨ ਪਾ ਦੇ, ਕਿਹੜਾ ਮੰਗਦਾ?
ਅੱਜ ਵੀ ਕਰਮ ਨੇ ਸਾਰਾ ਦਿਨ
ਪਾਣੀ ਦੇਖ ਲੈ, ਜ਼ਿਆਦਾ ਤਾਂ ਨਹੀਂ? ਆ ਲੈ।
ਜ਼ਿਆਦਾ ਹੀ ਹੋ ਗਿਆ।
ਮੈਂ ਨਹਾ ਲਵਾਂ ਫੇਰ ਹੁਣ।
ਨਾ।
ਮੇਰਾ ਤਾਂ ਫੇਰ ਠੰਡੇ ਨਾਲ ਅੱਗੇ ਨਹਾਤੀ। ਮੈਂ ਕਿਹਾ ਫੇਰ ਪਤਾ ਨਹੀਂ ਹੋ ਗਿਆ, ਪਤਾ ਨੀ ਪਾਤਾ ਹੋਣਾ ਆਉਂਦੇ ਨੂੰ। ਪਹਿਲਾਂ ਉਹੀ ਪਾਉਂਦਾ ਮਨਰਾਜ।
ਨਹੀਂ, ਫੇਰ ਫੇਰ ਹੋਲੀ ਖੇਡੀ ਅੱਜ
ਇਹ ਹੋਲੀ
ਫੇਰ ਹੋਲੀ
ਅਸੀਂ।
ਖੇਡ ਕੇ ਗਿਆ, ਤੂੰ ਸੌਂ ਗਿਆ ਸੀ।
ਖੇਡੀ ਆਪਾਂ। ਹਾਂ ਦੀ ਦੇਖਦਾ ਮੈਨੂੰ, ਦੇਖਾ ਨਾ ਮੈਨੂੰ ਆ ਦੀ
ਆਹ ਦੇਖੋ ਕੀ ਕਰਦਾ। ਦੇਦਾ ਦੇਦਾ, ਦੇਖਿਆ ਕਿੱਦਾਂ
ਆ ਦੇ ਆਪਾਂ ਬਹੁਤ ਤੇ ਦੇ ਮੈਂ ਫੇਰ ਨਹਾਤੀ, ਮੈਂ ਪਹਿਲਾਂ ਵੀ ਨਹਾਤੀ। ਆ ਦੇਖ, ਦੇਖਦਾ ਤੇ ਆ ਨਾਣੇ ਆਏ ਸੀ ਉਹ ਨਿੱਕੇ ਨਿੱਕੇ ਨਾਣੇ ਵੀ ਆਏ ਸੀ।
ਦੇਦਾ ਰੰਗ। ਕਾਕੇ ਆਏ ਸੀ ਨਿੱਕੇ ਨਿੱਕੇ ਹੈ ਮੈਨੂੰ।
ਕਾਕੇ। ਦੋ ਕਾਕੇ ਸੀ, ਦੋ ਤਿੰਨ।
ਮਨੂ ਸਾਡਾ ਸੌਂ ਗਿਆ ਸੀ।
ਆ ਦੇ ਰੰਗ,
ਮਨੂ, ਕੀ ਆ ਰੰਗ ਆ?
ਆ ਰੰਗ ਦੇਖ ਨਾ।
ਮੰਮਾ ਨੇ ਤਾਂ ਨਾਲ ਮੰਮਾ ਦਾ ਜੂੜਾ ਦੇਖੋ।
ਮੈਂ ਫੇਰ ਨਹਾ ਲਿਆ। ਜੂੜਾ ਆ ਹੁਣ, ਮੈਂ ਕਿਹਾ ਗਿੱਲੇ ਫੇਰ ਹੋ ਗਏ।
ਆਹੋ, ਉਹ ਦੇਖਦਾ ਕਿੱਦਾਂ।
ਮੈਨੂੰ ਦੇਖਦਾ ਮੁੰਡਾ ਉਹ।
ਆਹੋ ਆਹੋ।
ਨਹੀਂ। ਕੀ ਬਣਾਉਣਾ ਪ੍ਰੀਤੀ ਹੁਣ?
ਸਬਜੀ।
ਆਹੋ।
ਕੀ ਖਾਣਾ ਅੱਜ?
ਤੂੰ ਕਹਿੰਦੀ ਸੁੱਕੇ ਆਲੂ ਬਣਾਉਣੇ ਨਾਲ।
ਕੀ ਹੋਇਆ ਮੰਮਾ?
ਹੋਣਾ ਕੀ ਹੈ, ਮੈਂ ਤਾਂ ਦੁਬਾਰੇ ਨਹਾਉਣਾ ਪੈ ਗਿਆ। ਭਰ ਗਏ ਫੇਰ ਦੁਬਾਰੇ ਆਣ ਕੇ ਦੀਪਾ ਆ।
ਵੀਰ ਸਾਡਾ ਸੁੱਤਾ ਸੀਗਾ, ਕਹਿੰਦਾ ਕਿ ਮੈਂ
ਮੰਮਾ ਨਾਲ ਖੇਡਦਾ, ਮੰਮਾ ਨਾਲ, ਮੰਮਾ ਨਾਲ। ਮੇਰੀ ਆ, ਮੇਰੀ ਵੱਲ ਨੂੰ ਆਉਂਦਾ, ਮੇਰੇ ਲਾਉਣ ਨੂੰ ਫਿਰਦਾ, ਮੇਰੇ ਲਾਉਣ ਨੂੰ।
ਮੇਰੇ ਵੱਲ ਨੂੰ ਜ਼ਿਆਦਾ ਹੁੰਦਾ। ਮੈਨੂੰ ਕੀ ਆ?
ਹੈਪੀ ਹੋਲੀ ਮੈਨੂੰ, ਹੈਪੀ ਹੋਲੀ ਵੀ ਕਿੰਨਾ ਸੋਹਣਾ ਕਹਿੰਦਾ।
ਕੀ ਆ? ਤੁਹਾਨੂੰ ਦਿਖਾਉਣ ਆਇਆ ਸੀ ਨਾ, ਪਾਪਾ ਨੇ ਤਾਂ ਦਿਖਾਇਆ ਨਹੀਂ।
ਮੈਨੂੰ ਫੇਰ ਤੇ ਫੇਰ ਕਹਿ।
ਅੱਜ ਸਨੇਕ ਦੇਖਿਆ।
ਓਏ ਨੰਨੂ ਡਿੱਗ ਗਿਆ। ਓਏ ਹੋਏ
ਉੱਠ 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 ਉੱਠ, ਕੁਛ ਨਹੀਂ ਹੋਇਆ।
ਓਏ, ਪੈਰ ਤੇ ਸੱਟ ਲੱਗੀ। ਚੱਲ ਕੋਈ ਨਹੀਂ, ਆ ਜਾ।
ਡਿੱਗਿਆ।
ਕੀਰੀ ਦਾ ਆਟਾ ਡੁੱਲ ਗਿਆ।
ਲੋ ਜੀ, ਮੀਂਹ ਵੀ ਆ ਚੁੱਕਿਆ ਆ।
ਪਤਾ ਆ ਦੇ, ਆ ਦੇਖੀ ਹੁਣ ਮੇਰੇ ਲੱਗਾ ਲੱਗਦਾ ਚੱਕਰ ਪੈਣ।
ਮੀਂਹ ਪੈਂਦਾ ਪਿਆ ਥੋੜਾ ਥੋੜਾ, ਕਣੀਆਂ ਕਣੀਆਂ ਕਣੀਆਂ।
ਇਹ ਬਹਿ ਗਿਆ, ਬਹਿ ਗਿਆ ਨੰਨੂ, ਬਹਿ ਗਿਆ। ਮੰਮੀ ਦੇ ਵਾਲਾਂ 'ਚ ਪਾਉਂਦਾ ਤੇਰੇ।
ਆਲੇ ਪਾ ਦੇ ਆਲੇ।
ਪਾ ਦੇ ਮੰਮੀ ਦੇ ਵਾਲਾਂ 'ਚ, ਧੋਣਾ ਹੀ ਆ। ਲਾ ਦੇ, ਲਾ ਦੇ ਤੇਲ ਮੰਮੀ ਦੇ।
ਕੋਈ ਨਾ, ਸਿਰ ਧੋਣਾ ਹੀ ਆ ਮੈਂ। ਹਾਂ, ਚੱਲ ਕਰ।
ਰੰਗ ਪਾਉਂਦਾ ਬਹਿ ਕੇ ਪਿੱਛੇ।
ਆਹ ਰੰਗ ਪਾਈ ਜਾਂਦਾ।
ਮੈਂ ਕਿਹਾ ਪਤਾ ਨੀ ਕੀ ਕਰਨ ਲੱਗਾ ਇਹ।
ਆਹੋ, ਪਤਾ ਇਹ ਨਾ ਉਹ ਕਰਦਾ ਆ ਜ਼ਿਆਦਾ।
ਹਾਂ।
ਐਕਟਿੰਗ ਕਰਦਾ ਆ ਵੱਡਿਆਂ ਵਾਂਗੂ, ਜਿੱਦਾਂ ਵੱਡੇ ਕਰਦੇ।
ਇਹ ਜਿੱਦਾਂ ਸਿਆਣੇ ਨੀ ਪਾਉਂਦੇ ਸਿਰਾਂ 'ਚ, ਏਦਾਂ ਪਾਉਂਦਾ ਆ।
ਹਾਂ, ਲੈ ਤਾਂ
ਵਾਓ,
ਮਨਵੀਰ ਸਾਡਾ ਸਿਆਣਾ ਬਹੁਤ ਆ।
ਪਾਤਾ। ਹੈਪੀ ਹੋਲੀ ਕਹਿ ਦੇ।
ਹੈਪੀ ਹੋਲੀ।
ਮੈਨੂੰ ਕੀ?
ਨਨ ਵੇ ਕਹਿ ਦੇ। ਨਨੂ ਕਿੱਦਾਂ ਕਹਿਣਾ ਹੈਪੀ ਹੋਲੀ?
ਤੇ ਕੀ ਬਣਾਉਣਾ?
ਹੈ?
ਕੀ ਬਣਾਉਣਾ?
ਉਹੀ ਮੈਂ ਦੇਖਦੀ ਕੀ ਬਣਾ। ਮੀਂਹ ਆ ਗਿਆ, ਮੀਂਹ ਆ ਗਿਆ, ਮੀਂਹ ਆ ਗਿਆ, ਮੀਂਹ ਆ ਗਿਆ।
ਵਿਕਰਮ ਦਾ ਦੁਖਣ ਦਿਆ ਸਿਰ, ਸਿਰ ਪਤਾ ਨਹੀਂ ਕਿਉਂ ਦੁਖੀ ਜਾਂਦਾ ਪਿਆ। ਕੀ ਹੋਇਆ ਤੁਹਾਨੂੰ? ਹੈ, ਕੀ ਹੋਇਆ?
ਸਿਰ ਦੁਖਦਾ ਉਹਦਾ ਅੱਜ।
ਸਿਰ ਦੁਖਦਾ? ਜਾ ਕੇ ਦਵਾਈ ਲਿਆਣੀ ਸੀਗੀ। ਹੈ, ਮੈਂ ਕਹਿੰਨੀ ਜਾਂ ਦਵਾਈ ਲਿਓ।
ਅੰਦਰ ਲੇਟ ਜਾਓ।
ਮੀਂਹ ਆ ਗਿਆ ਬਾਹਰ।
ਨਹੀਂ ਪੀਣਾ।
ਕੀ? ਮਨਵੀਰ ਤੁਹਾਡੇ ਲਈ ਦਵਾਈ ਲੈਣ ਚਲ ਗਿਆ।
ਕਹਿੰਦਾ ਮੈਂ ਦਵਾਈ ਲੈਣ ਚੱਲਿਆ।
ਮੈਨੂੰ ਪਾਪਾ ਲਈ ਦਵਾਈ ਲੈ ਕੇ ਆ, ਜਲਦੀ ਜਲਦੀ ਜਲਦੀ
ਜਲਦੀ ਤੋਂ ਜਲਦੀ ਪਾਪਾ ਕੋਲ ਦਵਾਈ ਦੋ।
ਜਲਦੀ ਦਵਾਈ ਲਿਆ। ਦਵਾਈ ਲੈਣ ਚੱਲਾ ਉਹ, ਗੱਡੀ ਤੇ ਦਵਾਈ ਲੈਣ ਚੱਲਾ ਤੁਹਾਡੇ ਲਈ।
ਮਾਂਜਾ ਫੇਰ ਨਾ ਕਰਿਆ ਕਰਨਾ।
ਕਿੱਥੋਂ? ਮੀਂਹ ਆ ਗਿਆ, ਸਾਰਾ ਕੁਝ ਹੋ ਜਾਣਾ।
ਹੋ ਜਾਊਗਾ ਸਾਫ।
ਹੋਰ ਮੀਂਹ ਜਦੋਂ ਆ ਗਿਆ ਸਾਰਾ ਕੁਝ ਹੀ ਹੋ ਜਾਣਾ।
ਨਹੀਂ ਆਹ ਕਰ, ਆਹ ਮੈਂ ਆਹ ਕਰ ਦਵਾਂ ਦੀ ਲਿਫਾਫਾ।
ਆ ਜਿਹੜੇ ਸੀਗੇ ਇਹ ਕਰ ਦੋ।
ਹਮ
ਹਾਂ, ਬਾਕੀ ਕਮਰੇ 'ਚ ਸਵੇਰ ਨੂੰ ਝਾੜੂ ਪੋਚਾ ਲਾਵਾਂਗੇ ਹੁਣ।
ਉਹ ਵੀ ਪੈਰਾਂ ਲੱਗ ਤੁਹਾਡੇ ਬਿਸਤਰੇ ਤੇ ਪਈ।
ਹਾਂ, ਉਹ ਬਾਕੀ ਤਾਂ ਕਰਤਾ ਮੈਂ ਮੋਟਾ ਮੋਟਾ ਜਿਹਾ। ਹਾਂ, ਰਹਿਣ ਦੋ।
ਮੈਨੂੰ ਤੇਰਾ ਖਿਡੌਣਾ
ਮੈਂ ਤਾਂ ਆਪਣੇ ਟੋਏ ਚੱਕ, ਆਪਣੇ ਸਾਰੇ ਟੋਏ ਚੱਕ, ਚੱਲ ਟੋਏ ਚੱਕੋ ਆਪਣੇ, ਚਲੋ ਸਾਰੇ। ਕਿਉਂ?
ਨਹੀਂ, ਆਪਣੇ ਖਿਡੌਣੇ ਚੱਕ ਲਓ।
ਅੱਜ ਦੁਪਹਿਰ ਦਾ ਹੀ ਨਾ ਉਹ ਬੱਦਲ ਜਿਹਾ ਹੋਇਆ ਪਿਆ ਸੀਗਾ।
ਅੱਜ ਬਹੁਤ ਆ ਗਿਆ, ਉੱਧਰ ਬਹੁਤ ਆ ਗਿਆ।
ਹੈ, ਬੱਦਲ ਆ ਗਿਆ, ਹੁਣ ਕੀ ਕਰੀਏ?
ਆਹ ਮੈਂ ਤਾਂ ਕਹਿੰਦੀ, ਮੈਂ ਕਿਹਾ ਨੀਲਾ ਵੀ ਮੰਜੇ ਦੇ ਆਲੇ ਦੁਆਲੇ ਚੱਲ ਰਿਹਾ ਲੱਗਾ ਨਾ, ਮੈਨੂੰ ਪੈਰਾਂ ਨੂੰ ਲੱਗਾ।
ਅੱਜ ਵੈਸੇ ਅਸੀਂ ਸੋਚਿਆ ਨਹੀਂ ਸੀ ਕਿ ਹੋਲੀ ਮਨਾਵਾਂਗੇ।
ਹੋਲੀ ਮੰਨੂਗੀ, ਮੰਨ ਗਈ।
ਆਹੋ। ਅਨੂ, ਤੂੰ ਕੀ ਕਰਦਾ ਪਿਆ? ਮੰਮਾ ਲੱਗੇ ਆ ਰੋਟੀ ਬਣਾਉਣ।
ਹਾਂ, ਰੋਟੀ ਬਣਾਉਣੀ।
ਰੋਟੀ ਬਣਾਉਣ ਲੱਗੇ ਆ ਤੇ ਮੈਂ
ਸਬਜ਼ੀ ਤਾਂ ਪਈ ਆ ਨਾ।
ਸਬਜ਼ੀ ਬਈ ਗੋਬਾ।
ਹੁਣ ਬਣਾਈ ਸੀ, ਅਜੇ ਸਰ ਜੂਗਾ ਇੰਨਾ ਹੈ?
ਹੋਰ ਆਰਾਮ ਨਾਲ ਸਰ ਜਾਣਾ।
ਕੁਛ ਥੋੜੀ ਜਿਹੀ ਦਾਲ ਪਈ ਆ, ਕੁਛ ਲਾ।
ਅਸੀਂ ਸਬਜ਼ੀ ਪਤਾ ਕਿਉਂ ਨਹੀਂ ਬਣਾਉਂਦੇ ਪਏ? ਹੁਣ ਤੁਸੀਂ ਕਹੋਗੇ ਕਿ ਇੰਨੀ ਕਿਉਂਕਿ ਸਾਡੇ ਵੇਸਟ ਪਈ ਰਹਿੰਦੀ ਸਬਜ਼ੀ, ਕਿੰਨੀ ਪਈ ਆ।
ਬੇਕਾਰ ਪਈ ਰਹਿੰਦੀ ਸਾਡੇ। ਹਾਂ,
ਮਟਰ ਪਨੀਰ ਵੀ ਪਿਆ ਹੋਇਆ ਆ ਤੇ ਚਣੇ ਵੀ ਪਏ ਹੋਏ ਆ ਤੇ ਜਿਹੜੀ ਦਾਲ ਕਿਹੜੀ ਬਣਾਈ ਸੀ ਆਪਾਂ?
ਫੇਰ ਆਹੋ, ਸਾਫ ਤੇ
ਸਾਬਤੇ ਮਸਰ, ਉਹ ਵੀ ਪਏ ਹੋਏ ਆ। ਮਤਲਬ ਸਾਰੀਆਂ ਦਾਲਾਂ ਪਈਆਂ ਹੋਈਆਂ ਆ। ਕੀ ਦਵਾਂ? ਕੀ ਉਹ ਕੀ?
ਕੀ?
ਆਹਾ ਆਹਾ।
ਹਾਂ ਹਾਂ, ਰੋਟੀ ਰੋਟੀ ਅੱਟ ਕੇ ਬਣਾਵਾਂ, ਬਣਾ ਲਵਾਂ?
ਕੀ ਪਾਓ? ਉਹ ਕਹਿੰਦੇ ਮੈਂ ਖਾਣੀ ਆ।
ਕਹਿੰਦਾ ਖਾਣੀ ਹੈ, ਚੱਲ ਬਣਾ ਲਵਾਂ।
ਮੰਮਾ ਜੀ ਖੋਲੋ।
ਲੋ ਜੀ, ਹੁਣ ਲੱਗੀ ਰੋਟੀ ਬਣ।
ਲੈ ਨੰਨੂ, ਚਲੋ।
ਚਲੋ, ਹੁਣ ਇਹਨੂੰ ਚਮਚ ਵੀ ਚਾਹੀਦਾ ਹੁਣ।
ਨੰਨੂ ਜਾਓ ਇੱਧਰ ਨੂੰ। ਇਹ ਮੂੰਹ ਆ ਗਈ।
ਖੰਮ ਹੋ ਗਈ ਨਾ ਮੰਮਾ?
ਖਮ ਹੋ ਗਈ ਹੁਣ।
ਖਤਮ ਹੋ ਗਈ?
ਨੰਨੂ ਖਮ।
ਨਹੀਂ ਚਾਹੀਦਾ?
ਨੰਨੂ ਖਤਮ ਹੋ ਗਈ। ਚਮਚਾ।
ਦੂਜਾ ਚਮਚਾ।
ਉਹ ਨਿੱਕਾ ਜਿਹਾ ਮੰਗਦਾ, ਉਹ ਨਹੀਂ ਹੁੰਦੇ ਪਲਾਸਟਿਕ ਦੇ, ਉਹ ਜਿਹੜੇ ਵਿੱਚ ਪਏ ਆ ਉਹਦੇ।
ਆ ਕੀ ਸਾਡਾ ਮੁੰਡਾ ਜਿਹੜਾ ਬਹੁਤ ਜ਼ਿਆਦਾ ਸ਼ਰੀਫ।
ਇਹ ਸਾਨੂੰ ਤੰਗ ਹੀ ਕਰਦਾ ਰਹਿੰਦਾ।
ਹੁਣ ਗਿਆ ਦੇ ਲੋ ਮੰਮਾ, ਹੁਣ ਗਿਆ।
ਆਪਾਂ ਕਰਦੇ ਹਾਂ ਬਲੌਗ the and ਤੇ ਟਾਈਮ ਬਹੁਤ ਜ਼ਿਆਦਾ ਹੋ ਗਿਆ ਤੇ ਸੋ ਮੈਂ ਠੀਕ ਵੀ ਨਹੀਂ ਹੈਗਾ, ਤੇ ਅੱਜ ਆਪਾਂ ਕਰਦੇ ਹਾਂ ਬਲੌਗ the and. ਤੇ ਬਾਕੀ ਉਹ ਜੀ ਆਪਣੀ ਗੱਲ ਹੋਈ ਸੀ ਅੱਜ ਜਿਹੜੇ ਆਪਣਾ ਰੋਸਟ ਕਰਦੇ ਉਹਨਾਂ ਨਾਲ ਗੱਲਬਾਤ ਹੋ ਗਈ ਸੀ। ਉਹ ਕਹਿੰਦੇ ਵੀ ਆਪਾਂ ਵੀਡੀਓ ਪਾ ਦਾਂਗੇ ਤੁਹਾਡੀ, ਤੇ ਆਪਾਂ ਸਾਰੀ ਸਟੇਟਮੈਂਟ ਵਗੈਰਾ ਸੈਂਡ ਕੀਤੀ ਹੋਈ ਆ, ਤੇ ਕਹਿੰਦੇ ਵੀਰੇ ਕੱਲ੍ਹ ਤੁਹਾਡੇ ਪੱਖ 'ਚ ਵੀਡੀਓ ਪਾਵਾਂਗੇ। ਬਾਕੀ ਸਾਰਿਆਂ ਦਾ ਧੰਨਵਾਦ, ਤੁਸੀਂ ਤੁਹਾਡੀ ਸਾਰਿਆਂ ਦੀ ਸਪੋਰਟ ਕਰਕੇ ਸਾਰਾ ਕੁਝ ਹੈ ਨਾ, ਤੁਸੀਂ ਸਾਰਿਆਂ ਨੇ ਇੰਨਾ ਪਿਆਰ ਦਿੱਤਾ ਤੇ ਇੰਨੀ ਸਪੋਰਟ ਕੀਤੀ ਆ, ਤੁਹਾਡਾ ਸਾਰਿਆਂ ਦਾ ਧੰਨਵਾਦ। ਹਮੇਸ਼ਾ ਬੰਦਾ ਜਿਹੜਾ ਬੰਦਾ ਸਹੀ ਹੁੰਦਾ ਉਹਦੀ ਜਿੱਤ ਹੀ ਹੁੰਦੀ ਆ। ਤੇ ਬਾਕੀ ਮੈਂ ਤਾਂ ਇਹੀ ਕਹਿੰਦਾ ਵੀ ਪਹਿਲਾਂ ਪੂਰੀ ਗੱਲਬਾਤ ਸੁਣ ਲੈਣੀ ਚਾਹੀਦੀ ਆ, ਪੂਰਾ ਦੇਖ ਲੈਣਾ ਚਾਹੀਦਾ, ਫਿਰ ਬੰਦੇ ਨੂੰ ਐਕਸ਼ਨ ਲੈਣਾ ਚਾਹੀਦਾ ਆ। ਸੋ ਬਾਕੀ ਹਰੇਕ ਦਾ ਆਪੋ ਆਪਣਾ ਹਿਸਾਬ ਕਿਤਾਬ ਆ, ਚਲੋ ਆਪਾਂ ਕਹਿ ਨਹੀਂ ਸਕਦੇ ਕਿਸੇ ਨੂੰ। ਤੇ ਬਾਕੀ ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ ਫਿਰ ਦੁਬਾਰਾ ਕਰਦਾ, ਜਿਨ੍ਹਾਂ ਨੇ ਮੇਰੀ ਸਪੋਰਟ 'ਚ ਬੋਲੇ ਸੀ, ਜਿਨ੍ਹਾਂ ਨੇ ਮੇਰੀ ਸਪੋਰਟ ਕੀਤੀ ਮੈਨੂੰ ਤੇ ਕੱਲ੍ਹ ਸਪੋਰਟ ਕੀਤੀ। ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ ਇੰਨਾ ਪਿਆਰ ਬਖਸ਼ਣ ਲਈ। ਸੋ ਤੇ ਸਾਰਿਆਂ ਨੂੰ ਹੈਪੀ ਹੋਲੀ। ਤੇ ਅੱਜ ਅਸੀਂ ਹੋਲੀ ਬਹੁਤ ਮਨਾਈ ਆ। ਰੰਗ ਦੇਖ ਸਕਦੇ ਵਿਹੜੇ ਵਿੱਚ, ਤੇ ਉਹਦੇ ਕਰਕੇ ਖਰਾ ਬਿਮਾਰ ਹੋ ਗਿਆ, ਰੰਗ ਰੁੰਗ ਚੜ੍ਹ ਗਿਆ। ਬਾਕੀ ਕਰਦੇ ਹਾਂ blog the and. Love you all, thank you so much, bye bye, take care.